ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, P B zero two chakmehkma page ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਣਾ ਥਰਡ ਵਲੌਗ, ਤੇ ਪਹਿਲੇ ਦੋ ਵਲੌਗ ਆਪਾਂ ਬਣਾ ਚੁੱਕੇ ਹਾਂ ਤੇ ਆਪਣਾ ਤੀਸਰਾ ਵਲੌਗ ਆ। ਤੇ ਅੱਜ ਆਪਾਂ ਚੱਲੇ ਹਾਂ ਜੀ ਜਿਹੜੀ ਕਿ ਸਾਡੇ ਅੰਮ੍ਰਿਤਸਰ ਵਿੱਚ ਲੱਗਾ ਪਾਈਟੈਕਸ ਮੇਲਾ। ਤੇ ਅੱਜ ਆਪਾਂ
ਆ ਵੇਖੀ ਆ ਡੇਢ ਸ਼ੋਅ ਵਾਲੀ ਲੁੱਕ ਬਣੀ ਪੂਰੀ ਵੇ।
ਹਾਂ, ਮੂਸੇ ਬਾਈ ਵਾਲੀ ਵਧੀਆ ਹਨਾ ਲੁੱਕ ਬਣੀ ਆ ਨਾ, ਸੇਮ ਬ్రో। ਤੇ ਅੱਜ ਆਪਾਂ ਚੱਲੇ ਆ ਜਿਹੜਾ ਸਾਡੇ ਅੰਮ੍ਰਿਤਸਰ ਮੇਲਾ ਲੱਗਾ ਪਾਈਟੈਕਸ ਦਾ, ਤੇ ਉੱਥੇ ਜਾਵਾਂਗੇ। ਅ, ਕਾਫੀ ਇੰਜੋਇਮੈਂਟ ਵਾਸਤੇ ਉੱਥੇ ਸਟਾਲ ਸਟੂਲ ਲੱਗੇ ਆ ਤੇ ਨਾਲ ਤੁਹਾਨੂੰ ਵੀ ਦਿਖਾਵਾਂਗੇ ਆਪਾਂ ਉੱਥੋਂ ਦਾ ਮੇਲਾ। ਤੇ ਜਿਹੜੇ ਜਿਹੜੇ ਬਾਈ ਵੇਖ ਕੇ ਆਏ ਆ, ਕਮੈਂਟਾਂ ਵਿੱਚ ਦੱਸਿਓ ਕਿਵੇਂ ਲੱਗਾ। ਤੇ ਜਿਹੜੇ ਜਿਹੜੇ ਬਾਈ ਨੇ ਅਜੇ ਜਾਣਾ ਵਾ ਜਾਂ ਜਿਹੜੇ ਜਾਣ ਦੀ ਤਿਆਰੀ ਕਰ ਰਹੇ ਆ, ਤੇ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਤੇ ਬਾਕੀ ਇੰਜੋਇਮੈਂਟ ਕਰਦੇ ਨਾਲ ਤੁਹਾਨੂੰ ਵੀ ਕਰਵਾਉਂਦੇ ਆ।
ਆ ਜਾਓ, ਤੁਹਾਨੂੰ ਵੀ ਕਰਾਂਗੇ, ਆ ਜਾਓ, ਨਾਲ ਨਾਲ ਆ ਜਾਓ।
ਹਾਂ, ਤੇ ਆਜੋ ਮਿਲਦੇ ਆ ਮੇਲੇ ਤੇ ਜਾ ਕੇ। ਮੈਨੂੰ ਕਿੱਥੇ ਚੱਲੇ ਆ ਓਏ?
ਕੀ ਕੀ ਲੱਗ ਮੈਂ।
ਕਿੱਥੇ ਚੱਲੇ ਆ ਕਾਕੇ?
ਹਾਂ।
ਕਿੱਥੇ ਚੱਲੇ ਆ?
ਬਾਤ।
ਵਿਆਹ ਤੇ? ਕਿਹਦੇ ਵਿਆਹ ਚੱਲੇ ਆ?
ਬਾਈ ਦਾਦੇ।
ਅੱਛਾ ਠੀਕ ਹੈ। ਅੱਛਾ, ਤੇ ਉਹ ਆਪਣਾ ਪਾਈਟੈਕਸ ਨਹੀਂ ਜਾਣਾ?
ਨਹੀਂ।
ਕਿਉਂ
ਬਾਈ ਦਾਦਾ।
ਨਹੀਂ ਜਾਣਾ?
ਹਾਂ।
ਆਪਾਂ ਤੇ ਜਾਣਾ। ਲੋਈ ਤੂੰ ਜਾਣਾ ਓਏ?
ਹਾਂ।
ਕਿੱਥੇ ਚੱਲਿਆ?
ਬਾਈ
ਕਿੱਥੇ ਚੱਲਿਆ?
ਬਾਈ
ਖੜਾ ਹੋ ਕੇ ਬਸ, ਸਿੱਧਾ ਹੋ ਕੇ ਬੈਠ।
ਬਾਈ।
ਮੈਂ ਫਿਰ ਮੈਂ ਬਣਾਉਣੀ ਨਹੀਂ ਵੀਡੀਓ ਫਿਰ ਤੇਰੀ। ਚੱਲ ਪਾਈਟੈਕਸ ਉੱਥੋਂ ਲੈਣਾ ਕੁਛ?
ਬਾਈ।
ਕੀ ਲੈਣਾ?
ਬਾਈ।
ਟੋਏ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਪਾਈਟੈਕਸ ਦੇ ਵਿੱਚ ਤੇ ਸਾਹਮਣੇ ਪਾਈਟੈਕਸ ਆ, ਆਪਾਂ ਬੈਕ ਸਾਈਡ ਤੇ ਆ, ਐਂਟਰੀ ਕਰਦੇ ਆਪਾਂ। ਥੋੜਾ ਜਿਹਾ ਨਾ ਗਲਾ ਖਰਾਬ ਆ, ਕੰਪਰੋਮਾਈਜ਼ ਕਰਿਓ। ਤੇ ਗਲਾ ਖਰਾਬ ਹੋਣ ਕਰਕੇ ਨਾ ਮੇਰੇ ਕੋਲ ਬੋਲਿਆ ਨਹੀਂ ਚੰਗੀ ਤਰ੍ਹਾਂ ਜਾ ਰਿਹਾ। ਤੇ ਆਪਾਂ ਮਿਲਦੇ ਆ ਅੰਦਰ ਜਾ ਕੇ, ਤੁਹਾਨੂੰ ਦਿਖਾਉਂਦੇ ਅੰਦਰ ਦਾ ਮਾਹੌਲ ਚਾਲ। ਲਓ ਜੀ, ਇੱਥੇ ਟਿਕਟ ਕਾਊਂਟਰ ਆ ਗਿਆ ਤੇ ਪਰ ਪਰਸਨ ਪੰਜਾਹ ਰੁਪਏ ਟਿਕਟ ਐਂਟਰੀ ਹੈਗੀ ਇਹਦੀ ਪਾਈਟੈਕਸ ਦੀ। ਤੇ ਆਪਾਂ ਚਾਰ ਟਿਕਟਾਂ ਲੈ ਲਈਆਂ। ਅੱਠ ਸਾਲ ਤੋਂ ਨੀਚੇ ਵਾਲੇ ਬੱਚੇ ਲਈ ਮਤਲਬ ਟਿਕਟ ਫ੍ਰੀ ਆ, ਉਸ ਤੋਂ ਉੱਪਰ ਵਾਲੀ ਟਿਕਟ ਲੱਗਦੀ ਆ।
ਹਾਂਜੀ ਮਿੱਤਰੋ, ਆਪਾਂ ਆ ਗਏ ਆਹ ਵਾਲੀ ਸ਼ਾਪ ਤੇ। ਇਹਨਾਂ ਦਾ ਮੈਟਸ ਬਣੇ ਆ ਤੇ ਮੈਟ ਦੇ ਉੱਪਰ ਤਾਂ ਇਹਨਾਂ ਪੇਂਟਿੰਗ ਕੀਤੀ ਆ ਬਹੁਤ ਸੋਹਣੀ ਆ, ਬਹੁਤ ਵਧੀਆ। ਸੱਤ ਸੌ ਰੁਪਏ ਤੋਂ ਚਾਲੂ ਆ ਤੇ ਚੌਦਾਂ ਸੌ, ਦੋ ਹਜ਼ਾਰ, ਪੱਚੀ ਸੌ ਇੱਦਾਂ ਰੇਟ ਵਧੀ ਜਾਂਦਾ ਵਾ। ਬਾਕੀ ਮੈਨੂੰ ਬਹੁਤ ਸੋਹਣੀਆਂ ਲੱਗੀਆਂ ਵਾ ਤੇ ਜੇ ਕਿਸੇ ਬਾਈ ਨੇ ਖਰੀਦਣੀਆਂ ਵਾ ਤੇ ਇੱਥੋਂ ਆ ਕੇ ਖਰੀਦ ਸਕਦਾ ਵਾ।
ਇਹ ਕੀ ਚੀਜ਼ ਆ ਵੀ?
ਇਹ ਹਲਦੀ ਭਾਈ, ਇਹ ਵੀ ਹਲਦੀ ਆ।
ਇਹ ਵੀ ਹਲਦੀ
ਇਹ ਕਾਲੀ ਹਲਦੀ ਆ, ਅੰਬਾ ਹਲਦੀ ਆ, ਨਾਰਮਲ ਹਲਦੀ। ਨਹੀਂ ਮੈਮ, ਉਹ ਨਹੀਂ ਸਾਡੇ ਕੋਲ।
ਹਾਂਜੀ ਮਿੱਤਰੋ, ਆਹ ਨਾ ਅਫਗਾਨਿਸਤਾਨ ਤੋਂ ਬਾਈ ਹੋਣਾਂ ਨੂੰ ਪੁੱਛਿਆ, ਅਸੀਂ ਗੱਲਬਾਤ ਕੀਤੀ ਤੇ ਅਫਗਾਨਿਸਤਾਨ ਤੋਂ ਆਏ ਆ ਤੇ ਇੱਥੇ ਡਰਾਈ ਫਰੂਟਸ ਪਏ, ਬਹੁਤ ਜ਼ਿਆਦੀਆਂ ਵੈਰਾਈਟੀਆਂ ਦੇ ਡਰਾਈ ਫਰੂਟਸ ਇੱਥੇ।
बिल्कुल फेक का काम नहीं है अफगानिस्तान का।
ਕਹਾਂ ਕਾ ਭਾਈ? ਕਸ਼ਮੀਰ ਕਾ ਹੈ? ਹਾਂ,
कश्मीर नहीं, अफगानिस्तान।
ਅਫਗਾਨਿਸਤਾਨ ਕਾ। ਇਹ ਬਾਈ ਕਹਿੰਦਾ ਕੇਸਰ ਵੀ ਅਫਗਾਨਿਸਤਾਨ ਦਾ ਵਾ, ਪਿਓਰ ਅਫਗਾਨਿਸਤਾਨ ਦਾ ਕੇਸਰ ਆ, ਓਰੀਜਨਲ ਇੱਕ ਨੰਬਰ ਡਰਾਈ ਫਰੂਟਸ ਆ ਤੇ ਨਾਲ ਹੀ ਕੇਸਰ ਤੁਹਾਨੂੰ ਬਹੁਤ ਵਧੀਆ ਮਿਲੂਗਾ ਇੱਥੋਂ।
ਤੁਹਾਨੂੰ ਅੱਧਾ ਮੂੰਹ ਹੀ ਪਾ ਕੇ ਤਾਂ ਦਿੰਦੇ ਇਹਦਾ।
Ma'am, you know about the real and fake?
हाँ
Real and fake. आपको ये केसर रेड कलर है ना, अगर रेड कलर रेड कलर छोड़े तो फेक है, अगर रेड कलर येलो कलर छोड़े तो ओरिजिनल।
हाँ हाँ, अच्छा, वो तो मुझे पता है।
एंड और एक चीज पता चलता है कि सूखा अगर कलर छोड़े तो फेक, गीला करने के बाद अगर काफी देर बाद अगर रगड़ने के बाद कलर छोड़े तो ओरिजिनल, जल, जल्दी अगर कलर निकाल दिया तो फेक है।
वापस आ जाओगे मेरे पास।
सच्ची में
क्या है ये भैया?
एक बोल लूं, हम लोग में फ्रॉड के काम पे नहीं करते हैं। अल्लाह ताला ने बहुत दिए हैं, लंबे डाल से डॉलर से हम लोग खेलते हैं। ये पैसे हमारे लिए कुछ भी नहीं, आपकी इंसानियत सबसे बड़ी चीज़ है हमारे लिए।
अफगानिस्तान से आए हो?
अफगानिस्तान से हम सबसे बड़ी चीज़ हम लोगों की इंसानियत चाहिए।
ਚੀਜ਼ਾਂ ਦਾ ਰੰਗ ਚੈੱਕ ਕਰੋ ਯਾਰ।
वो शिलाजीत दिखाना, शिलाजीत
सलाजित भी मैं आपको दिखा,
ਇਹ ਇਹ ਕੀ ਹੈ?
ऑनलाइन ऑर्डर हुआ या ऑनलाइन?
ऑनलाइन भी मंगवा सकते हैं। ये मैंने आपको डाल दिया, दिल्ली है हमारे ऑफिस।
अच्छा अच्छा अच्छा।
ये आप चेक कर तो मैं आपको देते भी ये फट जाएगी। इसको खरबूजा कहते हैं। ये लो जी।
ਖਰਬੂਜਾ।
हाँ, ये आज जो चीज़ चाहिए मेरे को बता दो, मैं आपको खिलाता हूँ। ये फट जाएगी।
आप कैसे भी कितने भी चाहिए सर, आपको पूरी बोरी मिलेगी।
ਹੂੰ, ਬਾਈ ਖਾਣ ਪੀਣ ਦਾ ਵੀ ਇੱਥੇ ਬਹੁਤ ਵਧੀਆ ਜੁਗਾੜਮੈਂਟ ਆ, ਮਤਲਬ ਹਰੇਕ ਚੀਜ਼ ਜੇ ਕਿਸੇ ਨੇ ਲੈਣੀ ਨਾ, ਟੇਸਟ ਕਰਾ ਕੇ ਫੇਰ ਦਿੰਦੇ ਆ ਤੇ ਚੀਜ਼ਾਂ ਵਧੀਆ ਵੀ ਜਿਹੜੀ ਆਪਾਂ ਨਹੀਂ ਵੀ ਕਦੀ ਖਾਧੀ ਉਹ ਵੀ ਆਪਾਂ ਇੱਥੇ ਵੇਖਣ ਨੂੰ ਮਿਲਣ ਦੀ ਨਾ। ਇਹ ਚੀਜ਼ ਇਹ ਚੀਜ਼ ਨਾ ਆਪਾਂ ਮਤਲਬ ਟਰਾਈ ਕੀਤੀ ਆ, ਇਹਨੂੰ ਕਹਿੰਦੇ ਸੁੱਕਾ ਖਰਬੂਜਾ ਕਹਿੰਦੇ, ਕਹਿੰਦੇ ਸੁੱਕਾ ਖਰਬੂਜਾ ਇਹ ਖਾਣ ਦੇ ਵਿੱਚ ਵੀ ਬਹੁਤ ਵਧੀਆ, ਟੇਸਟ ਵੀ ਵਧੀਆ ਇਹਦਾ।
ਖੱਟਾ ਮਿੱਠਾ ਵਾ ਟੇਸਟ ਇਹਦਾ। ਤੇ ਰੇਟ ਚੈੱਕ, ਰੇਟ ਪੁੱਛਦੇ ਆ ਕੀ ਰੇਟ ਦਿੰਦੇ ਹਨਾ। ਆਜੋ ਰੇਟ ਪਤਾ ਕਰੀਏ। ਇਹ ਹੈ ਜੋ ਜੇ ਵਾਲਾ ਖਰਬੂਜਾ ਹੈ
ये सोलह सौ रुपये किलो जी, पर के जी में जी।
ਸੋਲਾਂ ਸੌ ਰੁਪਏ ਕਿਲੋ ਪਰ ਕੇਜੀ। ਇਹ ਬਦਾਮ ਦਾ ਤੇਲ ਹੈ, ਆਪਾਂ ਕਿੰਨੇ ਦਾ ਕਿਆ ਕਿੰਨੇ ਦਾ ਲਿਆ ਆਪਾਂ?
बारह सौ रुपये का, बारह सौ का।
ਬਾਰਾਂ ਸੌ ਰੁਪਏ ਦਾ।
हम्म
ਕਿੰਨਾ ਵਾ ਕਹਿੰਦੇ?
इसमें कितना होता है बादाम का तेल? इसमें कितना होता है?
साठ एम एल
साठ एम एल का बारह सौ रुपये का।
ਸੱਠ ਐਮ ਐਲ ਦਾ ਬਾਈ ਆਪਾਂ ਬਾਰਾਂ ਸੌ ਰੁਪਏ ਦਾ ਬਦਾਮ ਦਾ ਤੇਲ ਹਨਾ, ਓਰੀਜਨਲ ਬਦਾਮ ਦਾ ਤੇਲ।
बादाम का ओरिजिनल तेल
ਇਹ ਵੀਰ ਹੋਣੇ ਅਫਗਾਨਿਸਤਾਨ ਤੋਂ ਆਏ ਆ ਤੇ ਬੜੀ ਚੀਜ਼ਾਂ ਬਹੁਤ ਵਧੀਆ ਬਾਕੀ ਇਹਨਾਂ ਕੋਲੋਂ।
बारह हजार छः सौ ये हो गया।
पाँच सौ लगा लो, पाँच सौ लगा लो, पाँच सौ इसका लगा लो बस।
हाँ क्या लगा? पाँच सौ इसका,
नहीं नहीं, छह सौ वाले का।
उसका
पाँच सौ लगा, कोई बात नहीं। चार ये हो गया कितना? पाँच हजार।
नहीं लिया भी बना ब्लॉग ਪੰਜ ਹਜ਼ਾਰ ਰੁਪਏ ਦਾ ਲੈ ਲਿਆ ਆਪਾਂ ਨੇ।
ਲਿਆ ਵੇ ਅਸੀਂ ਨਾ ਆਹ ਲਈਆਂ ਮਿੱਤਰੋ, ਪੈਕ ਕਰਾਈਆਂ ਪੰਜ ਹਜ਼ਾਰ ਰੁਪਏ ਦੀਆਂ ਤਿੰਨ ਚੀਜ਼ਾਂ। ਹੁਣ ਪਤਾ ਨਹੀਂ ਕੀ ਕਿੰਨੇ ਕਿੰਨੇ ਦੀਆਂ। ਪੰਜ ਹਜ਼ਾਰ ਰੁਪਏ ਦੀਆਂ ਤਿੰਨ ਚੀਜ਼ਾਂ ਲਈਆਂ, ਕੇਸਰ, ਬਦਾਮ ਦਾ ਤੇਲ ਤੇ ਸ਼ਿਲਾਜੀਤ ਆ। ਇਹ ਪੈਕ ਕਰਵਾਈਆਂ ਆਪਾਂ ਬਾਈ ਜੀ ਕੋਲੋਂ ਪੰਜ ਹਜ਼ਾਰ ਰੁਪਏ ਦੀਆਂ।
ਆ ਥੋੜੀ sierra.
ਲਓ ਜੀ, ਜੇ ਕੋਈ ਵੀਰ ਗੱਡੀਆਂ ਦਾ ਸ਼ੌਕੀਨ ਆ ਤੇ ਇੱਥੇ ਗੱਡੀਆਂ ਵੀ ਲੱਗੀਆਂ ਜੀ, ਚੈੱਕ ਕਰੋ। ਤੇ ਕੀਆ ਗੱਡੀ ਹੋ ਗਈ, ਆਪਣਾ ਸੋਨੇਟ, ਕਾਫੀ ਤਰ੍ਹਾਂ ਦੀਆਂ ਗੱਡੀਆਂ ਇੱਥੇ। ਵੀਰੇ ਤੈਨੂੰ ਇੱਕ ਚੀਜ਼ ਦਿਖਾਈਏ ਆ ਨਾ, ਗੱਡੀਆਂ ਸਾਰੀ ਇੱਥੇ ਸੇਲ ਹੋਣ ਵਾਸਤੇ ਆ, ਕਰੋ ਚੈੱਕ।
ਸੇਲ ਹੋਣ ਸਾਰੀਆਂ ਗੱਡੀਆਂ ਸੇਲ ਹੋਣ ਵਾਸਤੇ ਆਈਆਂ ਵੇ।
ਤੇ ਕਿਸੇ ਤੇ ਭੀੜ ਨਹੀਂ ਹੈਗੀ ਇੰਨੀ, ਸਾਰੀਆਂ ਗੱਡੀਆਂ ਤੇ ਕੋਈ ਤੇ ਭੀੜ ਨਹੀਂ ਹੈਗੀ। ਉਹ ਚੈੱਕ ਕਰੋ sierra ਗੱਡੀ ਜਿਹੜੀ ਨਵੀਂ ਆਈ ਡਿਮਾਂਡ ਦੇ ਵਿੱਚ, ਤੇ ਤੁਹਾਨੂੰ ਕਰਾਉਣੇ ਦਰਸ਼ਨ ਕਿੱਦਾਂ ਲੋਕੀ ਇਹਦੇ ਦੁਆਲੇ ਹੋਏ ਆ। ਆ ਮਿੱਤਰੋ ਕਰੋ ਚੈੱਕ sierra ਗੱਡੀ, ਬਾਕੀ ਗੱਡੀਆਂ ਦੇ ਦੁਆਲੇ ਕੋਈ ਵੀ ਨਹੀਂ ਹੈਗਾ। ਆ sierra ਗੱਡੀ ਜੇ ਵੇਖੋ, sierra film ਦੇ ਵਾਂਗੂ ਪੂਰੀ ਐ ਫੇਮਸ ਹੋਈ ਹੈ। ਆ ਤਿੰਨ ਗੱਡੀਆਂ sierra ਦੇ ਲੱਗੀਆਂ, ਰੈੱਡ, ਯੈਲੋ ਤੇ ਆਪਣੀ ਗ੍ਰੀਨ। ਸਾਰੀ sierra ਗੱਡੀ ਦੀ ਡਿਮਾਂਡ ਕਿੱਦਾਂ ਇਕੱਠੇ ਹੋਏ ਸਾਰੇ ਹਨਾ। ਤੇ ਆਪਾਂ ਵੀ ਦੇਖਦੇ ਹਾਂ sierra ਗੱਡੀ ਰੈੱਡ ਵਿੱਚੋਂ ਕਿੱਦਾਂ ਦੇ ਫੀਚਰ ਫੂਚਰ ਇਹਦੇ। ਹਾਂ ਵੀ ਕਿਵੇਂ ਲੱਗਾ ਨੂਰ ਵਿੱਚ ਬਹਿ ਕੇ ਗੱਡੀ ਦੇ?
ਇਹ ਤਾਂ ਵਧੀਆ।
ਵਧੀਆ ਲੱਗੀ ਆ, ਕੰਫਰਟੇਬਲ ਲੱਗੀ ਆ
ਡਿਫੈਂਡਰ, ਡਿਫੈਂਡਰ ਇੱਕ ਹਿਸਾਬ ਦੀ।
ਹੈਂ? ਨਹੀਂ ਸੋਹਣੀ ਆ ਯਾਰ ਹਨਾ, ਲੁੱਕ ਬਹੁਤ ਸੋਹਣੀ ਗੱਡੀ ਦੀ। ਤੇ ਵੇਖੋ ਹਨਾ ਕਾਫੀ ਮਤਲਬ ਚੰਗੀ ਫੀਚਰ ਸੋਹਣੇ ਗੱਡੀ ਦੇ।
ਲੁੱਕ ਬਹੁਤ ਘੈਂਟ ਦਿੱਤੀ
ਲੁੱਕ ਚੈੱਕ ਕਰੋ ਕਰੀ ਗੱਡੀ ਦੀ ਹੋਈ।
ਸਾਇਰਾ।
ਬਾਈ ਹੋਰ ਵੀ ਬਹੁਤ ਗੱਡੀਆਂ ਲੱਗੀਆਂ ਪਿੱਛੇ, ਤੇ sierra ਗੱਡੀ ਨਵੀਂ ਡਿਮਾਂਡ ਦੇ ਵਿੱਚ ਆਈ ਆ, ਸਾਢੇ ਗਿਆਰਾਂ ਲੱਖ ਰੁਪਏ ਦੀ ਹੈਗੀ ਸਾਰੀ। ਤੇ ਸਾਰੇ ਜਿੰਨੇ ਵੀ ਆ ਸਾਰੇ sierra ਗੱਡੀ ਦੇ ਦੁਆਲੇ ਹੋਏ ਆ ਹਨਾ। ਤੇ ਆਹ ਚੈੱਕ ਕਰੋ, ਇਹ ਵੇਖੋ, ਸਪੇਸ ਚੈੱਕ ਕਰੋ ਗੱਡੀ ਦੀ ਵੀਰੇ ਅੰਦਰ।
ਚੈੱਕ ਕਰ ਤੂੰ।
ਹਾਂ, ਕਿੱਦਾਂ ਬਈ, ਵਧੀਆ ਲੱਗੇ ਵਿੱਚ ਬਹਿ ਕੇ?
ਬਾਈ ਸਹੀ ਆ ਗੱਡੀ ਪੂਰੀ। ਆਹ ਵੇਖੋ, ਆਹ ਖੁੱਲ ਵੀ ਜਾਂਦਾ, ਤੁਸੀਂ ਏਦਾਂ ਬਾਹਰ ਵੀ ਰੱਖ ਸਕਦੇ।
ਵਾਹ, ਕੀ ਬਾਤ ਹੈ।
ਆਹ ਚੈੱਕ ਕਰੋ ਤੁਸੀਂ। ਗੇਅਰ ਗੂਰ ਵੀ ਸਹੀ ਆ, ਬੈਟਰੀ ਵਾਲੀ।
ਸੋਹਣੀ ਲੱਗੀ ਗੱਡੀ ਬਹੁਤ ਤੈਨੂੰ?
ਬਿਲਕੁਲ ਸਹੀ ਆ।
ਵਧੀਆ ਲੱਗੀ ਆ, ਠੀਕ ਹੈ। ਬੱਚੇ ਵਿੱਚ ਬੈਠੇ, ਉਹਨਾਂ ਨੂੰ ਗੱਡੀ ਵਧੀਆ ਲੱਗੀ ਕਹਿੰਦੇ। ਦੱਸ ਹੁਣ
ਖਾਣਾ ਪੀਣਾ ਹੈ ਨਹੀਂ, ਬੈਠਦੇ ਆਪਾਂ
ਖਾਣਾ ਪੀਣਾ ਕੁਛ ਨਹੀਂ ਆ। ਆ ਪਾਸੇ ਦਾ ਡੱਬਾ ਨਾ ਇਹਨੇ ਵਿਹਲਾ ਕਰਤਾ ਇਕੱਲੇ ਨੇ, ਤੇ ਕਹਿੰਦਾ ਕੁਛ ਖਾਣਾ ਪੀਣਾ ਨਹੀਂ ਆ। ਲੈ
ਬਹੁਤ ਜ਼ਿਆਦਾ ਹੀ ਉਹ ਵੀ ਨੀਚੇ।
ਠੀਕ ਹੈ,
ਨਹੀਂ ਯਾਰ, ਬੈਠ ਯਾਰ, ਆ ਜਾਓ।
ਬੈਠਦੇ ਬੈਠਦੇ ਹਾਂ, ਅਜੇ ਕੁਝ ਖਾਣਾ ਪੀਣਾ ਨਹੀਂ। ਚੈੱਕ ਕਰੋ ਇੱਧਰ
ਨਹੀਂ ਖਾਣਾ ਪੀਣਾ।
ਹੈਂ। ਅਜੇ ਕੋਈ ਖਾਣਾ ਪੀਣਾ ਨਹੀਂ ਆਪਾਂ। ਵਾਹ ਮਿੱਤਰਾ ਤੇਰੇ, ਡੱਬਾ ਵਿਹਲਾ ਕਰਕੇ ਨਾ ਕਹਿੰਦਾ ਆਪਾਂ ਕਿਹੜਾ ਕੁਝ ਖਾਣਾ ਪੀਣਾ, ਚੱਲੀਏ ਚਾਚੂ ਇਹ। ਚੱਲ ਹੋ ਸਟਾਰਟ।
ਆ ਯਾਰ।
ਘੈਂਟ ਆ ਕੰਮ, ਘੈਂਟ ਆ, ਬਹੁਤ ਵਧੀਆ।
ਠੀਕ ਆ, ਵਧੀਆ।
ਹਾਂਜੀ ਮਿੱਤਰੋ, ਆਪਾਂ ਘੁੰਮ ਲਿਆ ਪਾਈਟੈਕਸ ਤੇ ਕੱਲ ਲਾਸਟ ਡੇਟ ਅੱਠ ਤਰੀਕ ਲਾਸਟ ਡੇਟ ਆ। ਤੇ ਮੇਰੇ ਵੀਰ ਜਿੰਨੇ ਵੀ ਜਿੰਨੇ ਕੱਲ ਆਉਣਾ ਤੇ ਘੁੰਮ ਲਓ ਆ ਕੇ ਇੱਥੇ,
ਕੱਲ ਦਾ ਦਿਨ ਹੀ ਹੈਗਾ, ਕੱਲ ਦਾ ਦਿਨ ਹੈਗਾ। ਮੈਨੂੰ ਲੱਗਦਾ ਸਾਲ ਬਾਅਦ ਆਉਂਦੀ ਹੈ ਨਾ, ਹਰ ਸਾਲ ਲੱਗਦੀ, ਆਹੀ ਦਿਨ ਲੱਗਦੀ ਨਵੰਬਰ ਦਸੰਬਰ ਦੇ ਮਹੀਨੇ 'ਚ।
ਇਹ ਹਰ ਸਾਲ ਲੱਗਦੀ ਆ। ਤੇ ਬਾਕੀ ਰਹੀ ਗੱਲ ਯਾਰ, ਬਾਹਰ ਨਾਲੋਂ ਤੇ ਇੱਥੇ ਮਹਿੰਗਾ ਹੀ ਆ, ਸਸਤਾ ਤਾਂ ਨਹੀਂ ਗਾ ਨਾ। ਕੋਈ ਚੀਜ਼ ਖਾਣ ਪੀਣ ਦੀ ਹੋਵੇ ਜਾਂ ਕੋਈ ਵੀ ਚੀਜ਼ ਆ, ਮਹਿੰਗੀ ਆ ਬਾਹਰ ਨਾਲੋਂ ਹਨਾ।
ਥੋੜੀ ਥੋੜੀ ਮਹਿੰਗੀ ਆ, ਜ਼ਿਆਦਾ ਜ਼ਿਆਦਾ ਮਹਿੰਗੀ ਨਹੀਂ ਕਹਿ ਸਕਦੇ ਆਪਾਂ।
ਹਾਂ, ਬਾਕੀ ਵੀ ਚਲੋ ਜਿੱਦਾਂ ਹੁਣ ਕੋਈ ਡਰਾਈ ਫਰੂਟਸ ਹੋ ਗਏ, ਜਿਵੇਂ ਅਫ- ਅਫਗਾਨਿਸਤਾਨ ਤੋਂ ਆਇਆ ਕੋਈ ਜੈਨੂਅਨ ਆ।
ਇਹ ਨੋਰਮਲ ਚੀਜ਼ਾਂ, ਇਹ ਚੀਜ਼ਾਂ ਜੈਨੂਅਨ ਆ ਯਾਰ।
ਹੁਣ ਆਪਣੇ ਇੱਥੇ ਲੋਕਲ ਜਿਨ੍ਹਾਂ ਨੇ ਆਈਸਕ੍ਰੀਮਾਂ ਵੀ ਲਾਈਆਂ ਵੀਹ ਰੁਪਏ ਵਾਲੀ, ਪੰਜਾਹ ਪੰਜਾਹ ਸੱਠ ਸੱਠ ਰੁਪਏ ਦੇ ਰਹੇ ਆ, ਉਹ ਚੀਜ਼ ਆਊਟ ਆ ਹਨਾ, ਉਹ ਚੀਜ਼ ਮਹਿੰਗੀ ਦੇ ਰਹੇ ਆ
ਬਾਕੀ ਦਸੰਬਰ 'ਚ ਅਗਲੇ ਹੁਣ ਲੱਗੂਗੀ ਆਪਾਂ ਨੂੰ ਅਗਲੇ ਸਾਲ 'ਚ, ਆਹੀ ਮਹੀਨਾ, ਆਹੀ ਦਿਨਾਂ 'ਚ।
ਅਗਲੇ ਸਾਲ। ਤੇ ਬਾਕੀ ਬਈ ਆਪਾਂ ਕਰਦੇ ਇੱਥੇ ਆਪਣਾ ਬਲੌਗ ਖਤਮ, ਤੇ ਆਪਣਾ ਪਾਈਟੈਕਸ ਘੁੰਮ ਲਿਆ ਵਾ, ਚਲੋ ਬਾਕੀ ਇੰਜੋਏ ਕੀਤਾ ਆਪਾਂ ਵੀ। ਤੇ ਜਿਹੜੇ ਮੇਰੇ ਵੀਰ ਨੇ ਆਉਣਾ, ਕੱਲ ਲਾਸਟ ਡੇਟ ਅੱਠ ਤਰੀਕ, ਕੱਲ ਨੂੰ ਆ ਜਾਓ। ਲਓ ਜੀ ਮਿੱਤਰੋ, ਪਾਈਟੈਕਸ ਘੁੰਮ ਕੇ ਲਾਸਟ ਡੇਟ ਕੱਲ ਦੀ ਅੱਠ ਤਰੀਕ, ਤੇ ਆਪਾਂ ਹੁਣ ਚੱਲੇ ਆ ਘਰੇ, ਤੇ ਆਪਣੇ ਵਲੌਗ ਦੀ ਇੱਥੇ ਸਮਾਪਤੀ ਕਰਦੇ ਆਪਾਂ, ਤੇ ਮਿਲਦੇ ਜੀ ਨੈਕਸਟ ਵਲੌਗ ਦੇ ਵਿੱਚ। ਸੋ ਸਾਰਿਆਂ ਨੂੰ ਬਾਏ ਬਾਏ।